Waheguru ji ਕਾ khalsa, waheguru ਜੀ ਕੀ ਫਤਿਹ।
ਭੈਰੋ ਮਹੱਲਾ ਤੀਜਾ। ਮਨਮੁਖ ਦੁਬਿਧਾ ਸਦਾ ਹੈ ਰੋਗੀ, ਰੋਗੀ ਸਗਲ ਸੰਸਾਰਾ। ਸੋ ਪਾਤਸ਼ਾਹ ਫਰਮਾ ਰਹੇ ਆ ਧੰਨ ਗੁਰੂ ਅਮਰਦਾਸ ਮਹਾਰਾਜ ਜੀ, ਭੈਰੋ ਰਾਗ ਦੇ ਅੰਦਰ ਮਨ ਦੇ ਕਹਿੰਦੇ ਮਗਰ ਲੱਗਣ ਵਾਲੇ ਬੇਸਮਝ ਪੁਰਖ ਦੁਚਿੱਤੇ ਪੁਣੇ ਕਰਕੇ ਹਮੇਸ਼ਾ ਵਿਕਾਰਾਂ ਹੰਗਤਾ ਕਰਕੇ ਰੋਗੀ ਰਹਿੰਦੇ। ਫਿਰ ਉਹਨਾਂ ਮਨਮੁਖਾਂ ਨੂੰ ਸਾਰਾ ਸੰਸਾਰਾ ਜਗਤ ਹੀ ਰੋਗੀ ਪ੍ਰਤੀਤ ਹੁੰਦਾ ਹੈ। ਵਾ ਸਾਰਾ ਸੰਸਾਰ ਹਉਮੈ ਆਦਿ ਦੇ ਰੋਗ ਨਾਲ ਗਰਸਿਆ ਹੋਇਆ। ਗੁਰਮੁਖ ਬੂਝੈ ਰੋਗ ਗਵਾਵਹਿ, ਗੁਰ ਸਬਦੀ ਵਿਚਾਰਾ। ਗੁਰਮੁਖ ਜਨ ਗੁਰਾਂ ਦੁਆਰਾ ਆਪਣੇ ਆਤਮਿਕ ਸਰੂਪ ਨੂੰ ਬੁੱਝਦੇ ਆ, ਆਪਣਾ ਹਉਮੈ ਆਦਿ ਦਾ ਰੋਗ ਗਵਾ ਲੈਂਦੇ ਅਤੇ ਗੁਰਾਂ ਦੇ ਸਬਦੀ ਉਪਦੇਸ਼ ਦੀ ਵਿਚਾਰ ਕਰਦੇ ਰਹਿੰਦੇ। ਹਰ ਜੀਉ ਸਤ ਸੰਗਤ ਮੇਲਾਏ। ਹੇ ਹਰ ਜੀਉ ਪ੍ਰਭੂ ਜੀ, ਸਾਨੂੰ ਆਪਣੀ ਪ੍ਰਾਪਤੀ ਵਾਲੀ ਸਤ ਸੰਗਤ, ਸੱਚ ਸਰੂਪ ਦੀ ਪ੍ਰਾਪਤੀ ਕਰਾਉਣ ਵਾਲੀ ਸੰਗਤ ਵਿੱਚ ਮਿਲਾਉਣਾ ਕਰ। ਨਾਨਕ ਤਿਸ ਨੋ ਦੇ ਵਡਿਆਈ, ਜੋ RAM ਨਾਮ ਚਿਤ ਲਾਏ। ਰਹਾਉ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਪ੍ਰਭੂ, ਤੂੰ ਉਸ ਨੂੰ ਆਪਣੇ ਸਰੂਪ ਦੀ ਪ੍ਰਾਪਤੀ ਰੂਪ ਵਡਿਆਈ ਸ਼ੋਭਾ ਦੇਣਾ ਕਰਦਾ, ਜੋ ਤੇਰੇ ਨਾਮ RAM ਨਾਮ ਵਿੱਚ ਆਪਣਾ ਚਿੱਤ ਮਨ ਲਾਉਂਦਾ ਹੈ। ਰਹਾਉ। ਮਮਤਾ ਕਾਲ ਸਭ ਰੋਗ ਵਿਆਪੇ, ਤਿਨ ਜਮ ਕੀ ਹੈ ਸਿਰਕਾਰਾ। ਜਿਨ੍ਹਾਂ ਨੂੰ ਮਮਤਾ ਮੈਂ ਮੇਰੀ ਦਾ ਰੋਗ ਲੱਗਾ ਹੋਇਆ, ਉਹਨਾਂ ਸਾਰਿਆਂ ਨੂੰ ਕਾਲ ਵਿਆਪਦਾ ਹੈ ਅਤੇ ਉਹਨਾਂ ਦੇ ਸਿਰ ਉੱਪਰ ਜਮਾਂ ਦੀ ਕਾਰ ਹੈ। ਵਾ ਉਹ ਜਮਾਂ ਦੀ ਸਿਰ ਕਾਰਾ ਪਰਜਾ ਹੈ। ਗੁਰਮੁਖ ਪ੍ਰਾਣੀ ਜਮ ਨੇੜ ਨ ਆਵੈ, ਜਿਨ ਹਰ ਰਾਖਿਆ ਉਰ ਧਾਰਾ। ਜੋ ਪ੍ਰਾਣਾਧਾਰੀ ਜੀਵ ਗੁਰਮੁਖ ਹਨ, ਉਹਨਾਂ ਦੇ ਜਮ ਨੇੜੇ ਕੋਲ ਵੀ ਨਹੀਂ ਆਉਂਦਾ। ਪ੍ਰਸ਼ਨ ਹੈ ਕਿ ਗੁਰਮੁਖ ਕੌਣ ਹਨ? ਉੱਤਰ ਹੈ, ਜਿਨ੍ਹਾਂ ਨੇ ਆਪਣੇ ਔਰ ਹਿਰਦੇ ਵਿੱਚ ਪਰਮਾਤਮਾ ਦੇ ਨਾਮ ਨੂੰ ਧਾਰਨ ਵਸਾ ਕੇ ਰੱਖਣਾ ਕੀਤਾ, ਉਹ ਗੁਰਮੁਖ ਹਨ। ਜਿਨ ਹਰ ਕਾ ਨਾਮ ਨ ਗੁਰਮੁਖ ਜਾਤਾ, ਸੇ ਜਗ ਮਹਿ ਕਾਹੇ ਆਇਆ। ਹਾਂ, ਹੁਣ ਦੱਸ ਰਹੇ ਜਿਸ ਮਨੁੱਖ ਨੇ ਐਸੇ ਗੁਰਮੁਖਾਂ ਦੁਆਰਾ ਵਾ ਗੁਰਾਂ ਦੁਆਰਾ ਪਰਮਾਤਮਾ ਦਾ ਨਾਮ ਜਾਣਨਾ ਨਹੀਂ ਨਾ ਕੀਤਾ, ਸੇ ਕੀ ਉਹ ਮਨੁੱਖ ਜੱਗ ਸੰਸਾਰ ਵਿੱਚ ਕਿਸ ਵਾਸਤੇ ਆਇਆ? ਭਾਵ ਉਸ ਦਾ ਆਉਣਾ ਸਭ ਵਿਅਰਥ ਹੈ। ਗੁਰ ਕੀ ਸੇਵਾ ਕਦੇ ਨ ਕੀਨੀ, ਬਿਰਥਾ ਜਨਮ ਗਵਾਇਆ।
ਉਸਨੇ ਸਤਿਗੁਰਾਂ ਦੀ ਕਦੇ ਕਦਾ ਚਿੱਤ ਵੀ ਟਹਿਲ ਨਹੀਂ ਕੀਤੀ, ਜਿਸ ਕਰਕੇ ਉਸਨੇ ਆਪਣਾ ਅਮੋਲਕ ਮਨੁੱਖਾ ਜਨਮ ਵਿਅਰਥ ਗਵਾ ਲਿਆ। ਨਾਨਕ ਸੇ ਪੂਰੇ ਵਡਭਾਗੀ ਸਤਿਗੁਰ ਸੇਵਾ ਲਾਏ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਉਹ ਮਨੁੱਖ ਪੂਰਨ ਵੱਡੇ ਭਾਗਾਂ ਵਾਲੇ ਹਨ, ਜਿਹੜੇ ਸਤਿਗੁਰਾਂ ਨੇ ਆਪਣੇ ਨਾਲ ਆਪਣੇ ਸੇਵਾ ਵਿੱਚ ਲਾਉਣਾ ਕੀਤੇ ਆ, ਜੋ ਆਪਣੀ ਸੇਵਾ ਟਹਿਲ ਵਿੱਚ ਲਾ ਲਏ, ਜਿਹੜੇ ਪ੍ਰਮਾਤਮਾ ਨੇ ਸਤਿਗੁਰਾਂ ਦੀ ਸੇਵਾ ਵਿੱਚ ਲਾ ਦਿੱਤੇ, ਸਤਿਗੁਰਾਂ ਦੁਆਰਾ ਆਪਣੀ ਭਾਉ ਭਗਤੀ ਰੂਪੀ ਸੇਵਾ ਵਿੱਚ ਲਾਉਣਾ ਕੀਤਾ ਹੈ। ਜੋ ਇੱਛੈ ਸੋਈ ਫਲ ਪਾਵੈ, gurbani ਸੁਖ ਪਾਏ। ਉਹ ਜੋ ਕੁਝ ਵੀ ਇੱਛਾ ਕਰਦੇ ਆ, ਉਹ ਹੀ ਧਰਮ ਅਰਥ ਕਾਮ ਮੋਖ ਰੂਪੀ ਫਲ ਪਾ ਲੈਂਦੇ ਆ ਤੇ ਸਤਿਗੁਰਾਂ ਦੀ ਅੰਮ੍ਰਿਤ ਰੂਪ ਬਾਣੀ ਦੁਆਰਾ ਸੁਖ ਸਰੂਪ ਨੂੰ ਪਾ ਲੈਂਦੇ ਆ। ਭੈਰੋ ਮਹੱਲਾ ਤੀਜਾ। ਦੁੱਖ ਵਿੱਚ ਜੰਮੈ ਦੁੱਖ ਮਰੈ ਦੁੱਖ ਵਿੱਚ ਕਾਰ ਕਮਾਏ। ਮਨਮੁਖ ਜੀਵ ਦੁੱਖ ਵਿੱਚ ਹੀ ਜਨਮਦਾ ਹੈ, ਦੁੱਖ ਵਿੱਚ ਹੀ ਮਰਦਾ ਤੇ ਦੁੱਖ ਵਿੱਚ ਹੀ ਸੰਸਾਰ ਦੇ ਕੰਮ ਧੰਦੇ ਕਮਾਉਣਾ ਕਰਦਾ ਵਾ ਕਿਸੇ ਨੂੰ ਦੁੱਖ ਦੇਣ ਵਾਲੀ ਕਾਰ ਕਮਾਉਂਦਾ। ਗਰਭ ਜੋਨੀ ਵਿੱਚ ਕਦੇ ਨਾ ਨਿਕਲੈ ਬਿਸਟਾ ਮਾਹਿ ਸਮਾਏ। ਉਹ ਗਰਭ ਜੂਨਾਂ ਵਿੱਚੋਂ ਕਦੇ ਵੀ ਬਾਹਰ ਨਹੀਂ ਨਿਕਲਦਾ, ਉਹ ਇੱਥੇ ਵਿਸ਼ਿਆਂ ਵਿੱਚ ਤੇ ਮਰਨ ਤੋਂ ਬਾਅਦ ਨਰਕ ਰੂਪੀ ਬਿਸਟਾ ਵਿੱਚ ਸਮਾਇਆ ਰਹਿੰਦਾ। ਧ੍ਰਿਗ ਧ੍ਰਿਗ ਮਨਮੁਖ ਜਨਮ ਗਵਾਇਆ। ਐਸੇ ਮਨ ਦੇ ਮਗਰ ਲੱਗਣ ਵਾਲੇ ਮਨਮੁਖ ਮਨੁੱਖ ਨੂੰ ਧ੍ਰਿਕਾਰ ਧ੍ਰਿਕਾਰ ਹੈ, ਜਿਸ ਨੇ ਆਪਣਾ ਅਮੋਲਕ ਮਨੁੱਖਾ ਜਨਮ ਵਿਅਰਥ ਗਵਾ ਲਿਆ। ਪੂਰੇ ਗੁਰ ਕੀ ਸੇਵ ਨ ਕੀਨੀ, ਹਰ ਕਾ ਨਾਮ ਨ ਭਾਇਆ ਰਹਾਉ। ਉਸਨੇ ਪੂਰਨ ਸਤਿਗੁਰਾਂ ਦੀ ਸੇਵ ਟਹਿਲ ਆਦਿ ਵੀ ਨਹੀਂ ਕੀਤੀ ਅਤੇ ਉਸ ਨੂੰ ਪ੍ਰਮਾਤਮਾ ਦਾ ਨਾਮ ਵੀ ਭਾਇਆ ਚੰਗਾ ਨਹੀਂ ਲੱਗਾ ਰਹਾਉ। ਗੁਰ ਕਾ ਸ਼ਬਦ ਸਭ ਰੋਗ ਗਵਾਏ, ਜਿਸਨੂੰ ਹਰ ਜੀਉ ਲਾਏ। ਗੁਰਾਂ ਦਾ ਸ਼ਬਦ ਉਪਦੇਸ਼ ਸਾਰੇ ਹੰਕਾਰ ਆਦਿ ਰੋਗ ਗਵਾ ਮੇਟ ਦਿੰਦਾ, ਪਰ ਜਿਸ ਨੂੰ ਹਰ ਜੀਉ ਪ੍ਰਭੂ ਜੀ ਆਪ ਕਿਰਪਾ ਕਰਕੇ ਗੁਰਾਂ ਦੇ ਉਪਦੇਸ਼ ਵਾ ਗੁਰਾਂ ਦੇ ਉਪਦੇਸ਼ ਦੁਆਰਾ ਨਾਮ ਵਿੱਚ ਲਾਉਂਦਾ, ਉਹ ਹੀ ਗੁਰਾਂ ਦੇ ਸ਼ਬਦ ਵਿੱਚ ਲੱਗਦਾ ਹੈ। ਨਾਮੇ ਨਾਮ ਮਿਲੈ ਵਡਿਆਈ, ਜਿਸਨੂੰ ਮਨ ਵਸਾਏ। ਨਾਮੀ ਪਰਮਾਤਮਾ ਦੇ ਨਾਮ ਕਰਕੇ ਉਸ ਨੂੰ ਲੋਕ ਪਰਲੋਕ ਵਿੱਚ ਵਡਿਆਈ ਸ਼ੋਭਾ ਮਿਲਦੀ, ਜਿਸ ਨੂੰ ਸਤਿਗੁਰੂ ਜੀ ਨਾਮ ਦਾ ਸ਼ਰਵਣ ਮੰਨਣ ਨਿਧਿਆਸਣ ਕਰਵਾ ਕੇ ਹਿਰਦੇ ਵਿੱਚ ਵਸਾ ਦਿੰਦੇ ਆ। ਸਤਿਗੁਰ ਭੇਟੈ ਤਾ ਫਲ ਪਾਏ, ਸੱਚ ਕਰਨੀ ਸੁਖ ਸਾਰ।
ਜੇਕਰ ਸਤਿਗੁਰੂ ਸਾਹਿਬ ਜੀ ਮਿਲਣ ਤਾਂ ਤਦੋਂ ਹੀ ਕੋਈ ਬ੍ਰਹਮ ਗਿਆਨ ਰੂਪੀ ਫਲ ਪ੍ਰਾਪਤ ਕਰਦਾ ਹੈ। ਫਿਰ ਸੱਚੀ ਭਗਤੀ ਦੀ ਕਰਨੀ ਨਾਲ ਸਾਰ ਸ੍ਰੇਸ਼ਟ ਆਤਮਿਕ ਸੁਖ ਪ੍ਰਾਪਤ ਹੁੰਦਾ ਹੈ ਵਾ ਸਾਰ ਕੀਏ ਸਰੂਪ ਪ੍ਰਮਾਤਮਾ ਦੀ ਪ੍ਰਾਪਤੀ ਦਾ ਸੁਖ ਪ੍ਰਾਪਤ ਹੁੰਦਾ ਹੈ। ਸੇ ਜਨ ਨਿਰਮਲ ਜੋ ਹਰ ਲਾਗੇ, ਹਰ ਨਾਮੇ ਧਰੈ ਪਿਆਰ। ਉਹ ਜਨ ਪੁਰਖ ਉੱਜਲ ਜੀਵਨ ਵਾਲੇ ਹਨ ਜਿਹੜੇ ਪ੍ਰਮਾਤਮਾ ਦੇ ਨਾਮ ਵਿੱਚ ਲੱਗੇ ਅਤੇ ਪ੍ਰਮਾਤਮਾ ਦੇ ਨਾਮੇ ਨਾਮ ਵਿੱਚ ਹੀ ਪਿਆਰ ਪ੍ਰੇਮ ਧਰਦੇ ਆ। ਤਿਨ ਕੀ ਰੇਣ ਮਿਲੈ ਤਾਂ ਮਸਤਕ ਲਾਈ, ਜਿਨ ਸਤਿਗੁਰ ਪੂਰਾ ਧਿਆਇਆ। ਜੇਕਰ ਉਹਨਾਂ ਦੇ ਚਰਨਾਂ ਦੀ ਰੇਣ ਧੂੜ ਮਿਲ ਜਾਵੇ ਤਾਂ ਮੈਂ ਆਪਣੇ ਮਸਤਕ ਮੱਥੇ ਉੱਪਰ ਲਾਉਣਾ ਕਰਾਂ, ਜਿਨ੍ਹਾਂ ਨੇ ਪੂਰਨ ਸਤਿਗੁਰੂ ਨੂੰ ਧਿਆਉਣਾ ਕੀਤਾ ਹੈ। ਨਾਨਕ ਤਿਨ ਕੀ ਰੇਣ ਪੂਰੈ ਭਾਗ ਪਾਈਐ, ਜਿਨੀ RAM ਨਾਮ ਚਿਤ ਲਾਇਆ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਉਹਨਾਂ ਗੁਰਮੁਖਾਂ ਦੇ ਚਰਨਾਂ ਦੀ ਪ੍ਰਤੱਖ ਸ਼ਰਧਾ ਰੂਪੀ ਰੇਣ ਧੂੜੀ ਪੂਰਨ ਭਾਗਾਂ ਕਰਕੇ ਪ੍ਰਾਪਤ ਕਰੀਦੀ ਹੈ, ਜਿਨ੍ਹਾਂ ਨੇ RAM ਪਰਮਾਤਮਾ ਦੇ ਨਾਮ ਵਿੱਚ ਆਪਣਾ ਚਿੱਤ ਮਨ ਲਾਉਣਾ ਕੀਤਾ ਹੈ। ਭੈਰੋ ਮਹੱਲਾ ਤੀਜਾ। ਸ਼ਬਦ ਵਿਚਾਰੇ ਸੋ ਜਨ ਸਾਚਾ, ਜਿਨ ਕੈ ਹਿਰਦੈ ਸਾਚਾ ਸੋਈ। ਹੇ ਭਾਈ, ਜੋ ਪੁਰਖ ਗੁਰਾਂ ਦੇ ਉਪਦੇਸ਼ ਦੁਆਰਾ ਸੱਤ ਅਸੱਤ ਦੀ ਵਿਚਾਰ ਨੂੰ ਵਿਚਾਰਨਾ ਕਰਦਾ, ਉਹ ਜਨ ਪੁਰਖ ਸੱਚਾ ਹੈ। ਫਿਰ ਜਿਸ ਦੇ ਹਿਰਦੇ ਮਨ ਵਿੱਚ ਸੋਈ, ਉਹ ਸੱਚਾ ਪ੍ਰਭੂ ਵੀ ਵਸਿਆ ਆਇਆ, ਉਹ ਉਸੇ ਦਾ ਹੀ ਰੂਪ ਹੈ। ਸਾਚੀ ਭਗਤ ਕਰੈ ਦਿਨ ਰਾਤੀ, ਤਾਂ ਤਨ ਦੂਖ ਨ ਹੋਈ। ਜੇਕਰ ਕੋਈ ਦਿਨ ਰਾਤ ਸੱਚੀ ਭਗਤੀ ਕਰਦਾ ਹੈ, ਤਦ ਉਸ ਦੇ ਤਨ ਸਰੀਰ ਨੂੰ ਕੋਈ ਵੀ ਦੁੱਖ ਪ੍ਰਾਪਤ ਨਹੀਂ ਹੁੰਦਾ ਵਾ ਦੁੱਖ ਦੀ ਪੀੜਾ ਨਹੀਂ ਹੁੰਦੀ। ਭਗਤ ਭਗਤ ਕਹੈ ਸਭ ਕੋਈ, ਪਰਮਾਤਮਾ ਦੀ ਭਗਤੀ ਕਰਨ ਵਾਲਿਆਂ ਨੂੰ ਭਗਤ ਜੀ ਭਗਤ ਜੀ ਆਖ ਕੇ ਸਭ ਕੋਈ ਸੰਬੋਧਨ ਕਰਦੇ ਹਨ। ਵਾ ਇਹ ਪਰਮਾਤਮਾ ਦੀ ਬੰਦਗੀ ਵਾਲਾ ਹੈ, ਇਹ ਭਾਉ ਭਗਤੀ ਪਰਮਾਤਮਾ ਨੂੰ ਪ੍ਰਾਪਤ ਹੋਇਆ ਹੈ, ਇਉਂ ਸਭ ਕੋਈ ਕਹਿਣ ਲੱਗ ਜਾਂਦੇ ਹਨ। ਬਿਨ ਸਤਿਗੁਰ ਸੇਵੇ ਭਗਤ ਨ ਪਾਈਐ, ਪੂਰੈ ਭਾਗ ਮਿਲੈ ਪ੍ਰਭ ਸੋਈ ਰਹਾਉ। ਪਰ ਸਤਿਗੁਰਾਂ ਦੀ ਸੇਵੇ ਟਹਿਲ ਕੀਤੀ ਤੋਂ ਬਗੈਰ ਪ੍ਰਮਾਤਮਾ ਦੀ ਭਗਤੀ ਨਹੀਂ ਪਾ ਸਕੀਦੀ। ਪੂਰਨ ਭਾਗ ਕਰਮਾਂ ਕਰਕੇ ਹੀ ਉਹ ਪ੍ਰਭੂ ਸਰੂਪ ਗੁਰੂ ਜੀ ਮਿਲਦੇ ਹਨ। ਰਹਾਉ। ਮਨਮੁਖ ਮੂਲ ਗਵਾਵਹਿ ਲਾਭ ਮਾਗਹਿ, ਲਾਹਾ ਲਾਭ ਕਿਦੂ ਹੋਈ।
ਮਨਮੁਖ ਪੁਰਖ ਆਪਣੇ ਸੁਆਸਾਂ ਪੁੰਨਾਂ ਰੂਪੀ ਮੂਲ ਮੂਲ ਧਨ ਨੂੰ ਗੁਆ ਲੈਂਦੇ ਅਤੇ ਨਾਮ ਦਾ ਲਾਭ ਨਫਾ ਮੰਗਦੇ ਵਾ ਸੁਖ ਰੂਪੀ ਲਾਭ ਮੰਗਦੇ ਹਨ। ਵਾ ਮਨਮੁਖ ਮੂਲ ਰੂਪ ਬ੍ਰਹਮ ਨਾਮ ਨੂੰ ਗੁਆਈ ਭੁਲਾਈ ਬੈਠੇ ਅਤੇ ਬ੍ਰਹਮਾਨੰਦ ਰੂਪੀ ਲਾਭ ਨੂੰ ਮੰਗਦੇ ਹਨ। ਉਹਨਾਂ ਨੂੰ ਇਸ ਲੋਕ ਵਿੱਚ ਲਾਹਾ ਤੇ ਪਰਲੋਕ ਵਿੱਚ ਐਸਾ ਲਾਭ ਕਿਦੂ ਕਿਸ ਪ੍ਰਕਾਰ ਹੋ ਸਕਦਾ, ਭਾਵ ਕਹਿਣ ਤੋਂ ਨਹੀਂ ਹੋ ਸਕਦਾ। ਜਮਕਾਲ ਸਦਾ ਹੈ ਸਿਰ ਊਪਰ, ਦੂਜੈ ਭਾਇ ਪਤ ਖੋਈ। ਜਮਕਾਲ ਕਾਲ ਕਰਨ ਵਾਲਾ ਜਮ ਸਦਾ ਹਮੇਸ਼ਾ ਹੀ ਉਹਨਾਂ ਮਨਮੁਖਾਂ ਦੇ ਸਿਰ ਉੱਤੇ ਸਵਾਰ ਰਹਿੰਦਾ। ਪੁਨ੍ਹਾਂ ਦਵੈਤ ਭਾਵ ਵਿੱਚ ਲੱਗ ਕੇ ਮਨਮੁਖਾਂ ਨੇ ਆਪਣੀ ਪਤ ਇੱਜ਼ਤ ਗੁਆ ਲਈ ਹੈ। ਬਹਿਲੇ ਭੇਖ ਭਵੈ ਦਿਨ ਰਾਤੀ, ਹਉਮੈ ਰੋਗ ਨ ਜਾਈ। ਉਹ ਮਨਮੁਖ ਬਹਿਲੇ ਬਹੁਤੇ ਭੇਖ ਲਿਬਾਸਾਂ ਨੂੰ ਧਾਰਨ ਕਰਕੇ ਦਿਨ ਰਾਤ ਸੰਸਾਰ ਰੂਪੀ ਉਜਾੜ ਵਿੱਚ ਵਿਅਰਥ ਭਟਕਦੇ ਰਹਿੰਦੇ, ਪਰ ਇਹਨਾਂ ਭੇਖਾਂ ਨੂੰ ਧਾਰਨ ਕਰਕੇ ਉਹਨਾਂ ਦੇ ਅੰਦਰੋਂ ਹਉਮੈ ਹੰਗਤਾ ਮਮਤਾ ਦਾ ਰੋਗ ਨਹੀਂ ਜਾਂਦਾ। ਪੜ੍ਹ ਪੜ੍ਹ ਲੂਜੈ ਬਾਦ ਵਖਾਣਹਿ, ਮਿਲ ਮਾਇਆ ਸੁਰਤ ਗਵਾਈ। ਉਹ ਵੇਦਾਂ ਸ਼ਾਸਤਰਾਂ ਆਦਿ ਦੀ ਵਿੱਦਿਆ ਪੜ੍ਹ ਪੜ੍ਹ ਕੇ ਲੂਝੈ ਝਗੜਦੇ ਆ, ਝਗੜਾ ਕਰਦੇ ਤੇ ਬਾਅਦ ਤਰਕਾਂ ਦੀ ਵਖਾਣਾ ਕਥਨ ਕਰਦੇ। ਮਾਇਆ ਵਿੱਚ ਮਿਲ ਕਰਕੇ ਉਹਨਾਂ ਨੇ ਆਪਣੀ ਸੁਰਤ ਗਿਆਤ ਹੋਸ਼ੀ ਗਵਾਈ ਹੋਈ। ਸਤਿਗੁਰ ਸੇਵਹਿ ਪਰਮਗਤ ਪਾਵਹਿ, ਨਾਮ ਮਿਲੈ ਵਡਿਆਈ। ਜੇਕਰ ਕਹਿੰਦੇ ਉਹ ਸਤਿਗੁਰਾਂ ਨੂੰ ਸੇਵਨਾ ਕਰਨ ਤਾਂ ਪਰਮ ਵੱਡੀ ਕੈਵਲਗਤ ਮੁਕਤੀ ਨੂੰ ਪਾ ਲੈਣ, ਫਿਰ ਉਹਨਾਂ ਨੂੰ ਪ੍ਰਮਾਤਮਾ ਦੇ ਨਾਮ ਕਰਕੇ ਲੋਕ ਪਰਲੋਕ ਵਿੱਚ ਵਡਿਆਈ ਸ਼ੋਭਾ ਮਿਲ ਜਾਵੇਗੀ। ਨਾਨਕ ਨਾਮ ਜਿਨਾ ਮਨ ਵਸਿਆ, ਦਰ ਸਾਚੈ ਪਤ ਪਾਈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਜਿਨ੍ਹਾਂ ਦੇ ਮਨ ਹਿਰਦੇ ਵਿੱਚ ਪ੍ਰਮਾਤਮਾ ਦਾ ਨਾਮ ਵਸ ਗਿਆ, ਉਹਨਾਂ ਨੇ ਸੱਚੇ ਪ੍ਰਭੂ ਦੇ ਸੱਚਖੰਡ ਰੂਪੀ ਦਰ ਵਿੱਚ ਪਤ ਇੱਜ਼ਤ ਪਾਉਣਾ ਕੀਤੀ ਹੈ ਵਾ ਗਿਆਨ ਰੂਪੀ ਦਰ ਵਿੱਚ ਸਥਿਤ ਹੋ ਕੇ ਪਤੀ ਪ੍ਰਮਾਤਮਾ ਦੀ ਪ੍ਰਾਪਤੀ ਕੀਤੀ ਹੈ। ਵਾਹਿਗੁਰੂ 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 ਵਾਹਿਗੁਰੂ।
Waheguru, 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 Waheguru. Waheguru ji ਕਾ khalsa, waheguru ਜੀ ਕੀ ਫਤਿਹ।